ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਜਿਹੜਾ ਕੱਲ ਸੀਐਮ ਭਗਵੰਤ ਮਾਨ ਕਿਸਾਨਾਂ ਦਾ ਫਿਰ ਪੰਗਾ ਪੈ ਗਿਆ, ਜਿਹਦੇ ਵਿੱਚ ਸੀਐਮ ਭਗਵੰਤ ਮਾਨ ਨੇ ਕੱਲ ਇੱਕ ਇਹਨਾਂ ਦੇ ਉੱਪਰ ਇੱਕ ਬਹੁਤ ਤਿੱਖੇ ਸਵਾਲ ਵੀ ਬੋਲੇ ਗਏ। ਕਿਹਾ ਗਿਆ ਕਿ ਹੁਣ ਅਸੀਂ ਕਿਸਾਨਾਂ ਨੂੰ ਨਹੀਂ ਬਖਸ਼ਾਂਗੇ, ਕਿਉਂਕਿ ਇਹ ਇੱਕ ਪਾਸੇ ਆਪਣੀਆਂ ਮੰਗਾਂ ਮੰਨਣ ਨੂੰ ਕਹਿ ਰਹੇ ਆ ਤੇ ਇੱਕ ਪਾਸੇ ਇਹ ਧਰਨੇ ਲਾ ਰਹੇ ਆ। ਤਾਂ ਹੁਣ ਤੁਸੀਂ ਇਹ ਦੇਖੋ, ਤੁਸੀਂ ਆਪਣੀਆਂ ਜਿਹੜੀਆਂ ਮੰਗਾਂ ਪੂਰੀਆਂ ਕਰਾਉਣੀਆਂ ਜਾਂ ਧਰਨੇ ਲਾਉਣੇ ਆ? ਕਿਉਂਕਿ ਤੁਸੀਂ ਲੋਕਾਂ ਨੂੰ ਪਰੇਸ਼ਾਨ ਕਰਦੇ ਹੋ। ਆਵਾਜਾਈ ਜਿਹੜੀ ਲੋਕ ਆਪਾਂ ਕਹਿੰਦੇ ਆ, ਆਵਾਜਾਈ ਵਾਲੇ ਲੋਕਾਂ ਨੂੰ ਤੁਸੀਂ ਧਰਨੇ ਲਾ ਕੇ ਬਿਨਾਂ ਫਾਲਤੂ ਖੱਜਲ ਕਰਦੇ ਹੋ। ਤਾਂ ਹੁਣ ਇੰਨਾ ਇਹ ਤੁਹਾਡੇ ਤੇ ਸਖਤੀ ਕਾਰਵਾਈ ਹੋਣੀ ਆ। ਤਾਂ ਕੱਲ ਜਿਹੜੇ ਇਹਨਾਂ ਦੇ ਕਿਸਾਨ ਆਗੂ ਜਿਵੇਂ ਜੋਗਿੰਦਰ ਸਿੰਘ, ਜੋ ਉਹਨਾਂ ਦਾ ਜੋ ਕਿਸਾਨ ਆਗੂ ਆ, ਉਹਨੂੰ ਵੀ ਇਹਨਾਂ ਨੇ ਨਜ਼ਰਬੰਦ ਕੀਤਾ ਗਿਆ। ਤਾਂ ਜਿਹੜਾ ਹੁਣ ਆਪਾਂ ਗੱਲ ਕਰੀਏ, ਜਿੰਨੇ ਵੀ ਕਿਸਾਨਾਂ ਨੂੰ ਕਈ ਥਾਵਾਂ ਤੇ ਕੱਲ ਕਿਸਾਨਾਂ ਨੂੰ ਇਹਨਾਂ ਨੇ ਗ੍ਰਿਫਤਾਰ ਕੀਤਾ, ਨਜ਼ਰਬੰਦ ਕੀਤਾ ਗਿਆ। ਵੀ ਹੁਣ ਗੱਲ ਇੰਨੀ ਕਾ, ਇੱਕ ਪਾਸੇ ਤਾਂ ਇਹ ਪੰਜਾਬ ਨੂੰ ਕਹਿੰਦੇ ਅਸੀਂ ਤੁਹਾਡਾ ਭਲਾ ਕਰਨ ਜਾ ਰਹੇ ਹਾਂ, ਅਸੀਂ ਨਸ਼ੇ ਦੇ ਨਸ਼ਿਆਂ ਦੇ ਮੁੱਦਿਆਂ ਤੇ ਜੀ ਰੋਕ ਲਾ ਰਹੇ ਹਾਂ ਤੇ ਲੋਕਾਂ ਦੇ ਨਸ਼ੇ ਤਸਕਰਾਂ ਦੇ ਘਰ ਢਾਹ ਰਹੇ ਹਾਂ। ਹੁਣ ਗੱਲ ਆਪਾਂ ਇੰਨੀ ਕੁ ਕਹਿਣਾ ਚਾਹੁੰਦੇ ਹਾਂ ਭਗਵੰਤ ਮਾਨ ਨੂੰ ਵੀ ਤਿੰਨ ਸਾਲ ਕਿੱਥੇ ਗਏ ਹੋਏ ਸੀ ਤੁਸੀਂ? ਅੱਜ ਤੁਸੀਂ ਕਹਿੰਦੇ ਹੋ ਅਸੀਂ ਨਸ਼ਾ ਤਸਕਰਾਂ ਦੇ ਘਰ ਢਾਉਣੇ ਆ। ਤਾਂ ਹੁਣ ਜਿਹੜੀਆਂ ਮੰਗਾਂ ਨੂੰ ਲੈ ਕੇ ਇਹਨਾਂ ਨੇ ਕੇਂਦਰ ਸਰਕਾਰ ਨਾਲ ਗੱਲਬਾਤ ਕਰਨ ਚੱਲੇ ਸੀ ਕੱਲ ਕਿਸਾਨ ਚੰਡੀਗੜ੍ਹ ਵੱਲ, ਤਾਂ ਇਹਨਾਂ ਨੇ ਰਸਤੇ ਦੇ ਵਿੱਚ ਜਿਵੇਂ ਬਠਿੰਡਾ ਰੋਡ ਆ ਜਿਹੜਾ ਵੱਡਾ ਰੋਡ, ਉੱਥੇ ਇਹਨਾਂ ਨੇ ਆਪਣੇ ਆਰਮੀ ਦੇ ਨੌਜਵਾਨ ਭੇਜ ਕੇ, ਪੰਜਾਬ ਪੁਲਿਸ ਘੱਟੋ ਘੱਟ ਤਿੰਨ ਹਜ਼ਾਰ ਪੁਲਿਸ ਵਾਲਾ, ਤਿੰਨ ਹਜ਼ਾਰ ਆਰਮੀ ਦਾ ਨੌਜਵਾਨ, ਤਾਂ ਇਹਨਾਂ ਨੇ ਉਹਨਾਂ ਨੂੰ ਉੱਥੇ ਤਾਇਨਾਤ ਕਰ ਦਿੱਤਾ ਸੀ ਵੀ ਅਸੀਂ ਅੱਗੇ ਕੂਚ ਕਰ ਨਹੀਂ ਹੋਣ ਦੇਵਾਂਗੇ, ਤੁਹਾਨੂੰ ਅੱਗੇ ਨਹੀਂ ਲੰਘਣ ਦੇਵਾਂਗੇ, ਕਿਉਂਕਿ ਤੁਸੀਂ ਬਹੁਤ ਧਰਨੇ ਲਾਲੇ ਥਾਂ ਥਾਂ ਤੇ, ਜਿਵੇਂ ਤੁਹਾਡਾ ਜੀ ਕਰਦਾ ਤੁਸੀਂ ਧਰਨੇ ਲਾਉਣੇ ਹੋ। ਹੁਣ ਮੈਂ ਇਹ ਪੁੱਛਣਾ ਚਾਹਣਾ, ਜਿਹੜੇ ਟਰੱਕ ਚਲਾਉਂਦੇ ਆ ਤਾਂ ਤੁਹਾਡੇ ਹੀ ਕਿਸਾਨਾਂ ਦੇ ਪੁੱਤਰ ਆ ਇਹ ਵੀ, ਉਹ ਕੌਣ ਆ? ਤੁਸੀਂ ਉਹਨਾਂ ਨੂੰ ਵੀ ਖੱਜਲ ਖਰਾਬ ਕਰਦੇ ਹੋ। ਜਿਹੜੀ ਆਵਾਜਾਈ ਦੇ ਬੱਸਾਂ ਕਾਰਾਂ ਲੰਘਦੀਆਂ, ਤੁਸੀਂ ਹਰ ਵਕਤ ਆਪਣੀ ਮਰਜ਼ੀ ਕਰਦੇ ਹੋ। ਹੁਣ ਤੁਹਾਡੀ ਮਰਜ਼ੀ ਨਹੀਂ ਚੱਲੂਗੀ। ਕਿਸਾਨਾਂ ਵੱਲੋਂ ਜੋ ਤਿੱਖੇ ਸਵਾਲ ਕਹੇ ਗਏ ਵੀ ਤੁਹਾਨੂੰ ਇੱਕ ਲੋਕਾਂ ਨੇ ਇਹ ਵੋਟਾਂ ਪਾ ਕੇ ਕੁਰਸੀ ਤੇ ਬਿਠਾਇਆ, ਜਿਹੜੇ ਲੋਕਾਂ ਨੇ ਹੀ ਤੁਹਾਨੂੰ ਵੋਟਾਂ ਪਾਈਆਂ ਉਹਨਾਂ ਨਾਲ ਤੁਸੀਂ ਬੇਸ਼ੱਕੀ ਕਰ ਰਹੇ ਹੋ। ਜੇ ਹੁਣ ਗੱਲ ਕਰੀਏ ਜਗਜੀਤ ਸਿੰਘ ਡੱਲੇਵਾਲ ਦੀ, ਕਿਸਾਨ ਆਗੂ ਜੋ ਮਰਨ ਵਰਤ ਤੇ ਅੱਜ ਤਿੰਨ ਮਹੀਨੇ ਤੋਂ ਉੱਤੇ ਦਿਨ ਹੋ ਚੱਲੇ, ਉਹਦੀ ਕੋਈ ਸੁਣਵਾਈ ਨਹੀਂ, ਕੋਈ ਉਹਦੇ ਵੱਲ ਧਿਆਨ ਨਹੀਂ। ਕੇਂਦਰ ਸਰਕਾਰ ਉਹਨਾਂ ਨੂੰ ਟਾਲ ਦਿੰਦੀ ਆ ਹਰ ਵਕਤ। ਇੱਕ ਚੌਦਾਂ ਫਰਵਰੀ ਦਾ ਸਮਾਂ ਰੱਖਿਆ ਗਿਆ ਸੀ ਪਹਿਲਾਂ, ਉਹ ਇੰਤਜ਼ਾਰ ਕਰਿਆ ਕਿਸਾਨਾਂ ਨੇ ਵੀ ਹਾਂ ਚੌਦਾਂ ਫਰਵਰੀ ਨੂੰ ਸਾਡੀ ਸੁਣਵਾਈ ਹੋਊਗੀ। ਫਿਰ ਇਹਨਾਂ ਨੇ ਕਿਹਾ ਗਿਆ ਬਾਈ ਫਰਵਰੀ ਨੂੰ, ਬਾਈ ਫਰਵਰੀ ਤੋਂ ਅੱਗੇ ਫਿਰ ਇਹਨਾਂ ਨੇ ਸਮਾਂ ਵਧਾ ਦਿੱਤਾ ਗਿਆ। ਵੀ ਗੱਲ ਹੁਣ ਇੰਨੀ ਕਾ, ਇਹਨਾਂ ਨੂੰ ਇੱਕ ਲਾਰਿਆਂ ਦੇ ਵਿੱਚ ਕਹਿ ਦਈਏ ਆਪਾਂ ਟਾਲ ਦਿੰਦੇ ਆ ਕਿਸਾਨਾਂ ਨੂੰ, ਮੀਟਿੰਗ ਦੇ ਵਿੱਚ ਕਹਿੰਦੇ, ਮੀਟਿੰਗ ਤੇ ਮੀਟਿੰਗ ਕਰਦੇ ਰਹਿੰਦੇ ਆ, ਪਰ ਇਹਨਾਂ ਦੀਆਂ ਮੰਗਾਂ ਜੋ ਪੂਰੀਆਂ ਨਹੀਂ ਕੀਤੀਆਂ ਜਾ ਰਹੀਆਂ, ਸਮਾਂ ਅੱਗੇ ਵਧਾ ਦਿੱਤਾ ਜਾਂਦਾ। ਤਾਂ ਜੇ ਹੁਣ ਗੱਲ ਕਰੀਏ ਸੀਐਮ ਭਗਵੰਤ ਮਾਨ ਦੀ, ਹੁਣ ਇਹਦਾ ਵੀ ਉਹੀ ਹਾਲ ਆ। ਹੁਣ ਇਹਨੇ ਧਰਨਿਆਂ ਤੋਂ ਵੀ ਰੋਕ ਲਾ ਦਿੱਤੀ ਵੀ ਜੇ ਤੁਸੀਂ ਧਰਨੇ ਲਾਓਗੇ ਤੁਹਾਡੇ ਨਾਲ ਬੇਸ਼ੱਕੀ ਹੋਣੀ ਹੈ। ਸਿੱਧਾ ਇਹਨੇ ਸਿੱਧੇ ਤਿੱਖੇ ਸਵਾਲਾਂ ਦੇ ਵਿੱਚ ਕਿਹਾ ਗਿਆ ਵੀ ਹੁਣ ਤੁਹਾਨੂੰ ਬਖਸ਼ਿਆ ਨਹੀਂ ਜਾਊਗਾ। ਹੁਣ ਪਹਿਲੀ ਗੱਲ ਤਾਂ ਆਪਾਂ ਇਹ ਕਵਾਂਗੇ ਵੀ ਇੱਕ ਇਹਦੇ ਵਿੱਚ ਬੇਅੰਤ, ਜਿਹੜਾ ਆਪਾਂ ਮੁੱਖ ਮੰਤਰੀ ਕਹਿੰਦੇ ਆ, ਬੇਅੰਤ ਉਹ ਨਜ਼ਰ ਆਊਗਾ ਲੋਕਾਂ ਨੂੰ ਹੁਣ ਇਹਦੇ 'ਚ, ਕਿਉਂਕਿ ਇਹਨੇ ਐਨਕਾਂ ਵੀ ਲਾ ਚੁੱਕਿਆ। ਹੁਣ ਐਨਕਾਂ ਲਾਉਣ ਦਾ ਰਾਜ ਕੀ ਆ? ਵੈਸੇ ਮੈਂ ਇਕੱਲਾ ਨਹੀਂ ਕਹਿੰਦਾ, ਇਹ ਸਾਰੇ ਹੀ ਕਹਿੰਦੇ ਆ। ਕਈ ਚੈਨਲਾਂ ਤੋਂ ਵੀਡੀਓ ਦੇਖ ਲਈਆਂ ਮੈਂ, ਕਹਿੰਦੇ ਇਹ ਮੁੱਖ ਮੰਤਰੀ ਦੀ ਹੁਣ ਕਹਿੰਦਾ ਮਤਲਬ ਇਹਦੇ 'ਚ ਮੁੱਖ ਮੰਤਰੀ ਨਜ਼ਰ ਆਉਂਦਾ, ਐਨਕਾਂ ਕਿਉਂ ਲਾਈਆਂ ਗਈਆਂ ਇਹਨਾਂ ਨੂੰ? ਵੀ ਲੋਕਾਂ ਨੂੰ ਇਹ ਨਾ ਹੋ ਸਕੇ ਵੀ ਇਹ ਭਗਵੰਤ ਮਾਨ ਸ਼ਰਾਬ ਪੀਂਦਾ, ਅੱਖਾਂ ਦੇ ਉੱਤੇ ਸੋਜ ਆਈ ਹੋਈ ਆ, ਉਹਦਾ ਅੱਖਾਂ ਨੂੰ ਛੁਪਾਉਣ ਵਾਸਤੇ ਐਨਕਾਂ ਦਾ ਸਹਾਰਾ ਲੈਂਦਾ। ਤਾਂ ਦੂਜੀ ਗੱਲ ਇਹਦੇ ਵਿੱਚ ਹੁਣ ਮੁੱਖ ਮੰਤਰੀ ਮੈਂ ਐ ਨਜ਼ਰ ਕਹਿਣਾ ਵੀ ਇਹ ਉਹਦੇ ਰਾਹ ਤੇ ਚੱਲ ਪਿਆ ਜਿਹੜਾ ਹੁਣ ਇਹ ਨਸ਼ੇ ਤਸਕਰਾਂ ਦੇ ਘਰ ਢਾਉਣ ਰਹੇ ਆ, ਢਾਉਣ ਲੱਗ ਰਹੇ ਆ। ਇੱਕ ਲਾਗੂ ਕਰਤਾ ਕਾਨੂੰਨ ਇਹ ਜੋ ਜੋਗੀ ਆਦਿੱਤਿਆਨਾਥ ਨੇ ਵੀ ਕਰਿਆ ਸੀ ਆਪਣੇ ਬੰਨੀ, ਇਹ ਉਹਦੇ ਵਾਲਾ ਕਾਨੂੰਨ ਹੁਣ ਆਪਣੇ ਪੰਜਾਬ 'ਚ ਲਾਗੂ ਕਰਿਆ। ਆਪਾਂ ਇਹ ਨਹੀਂ ਕਹਿੰਦੇ ਵੀ ਮਾੜਾ ਕਰ ਰਹੇ ਆ, ਚੰਗਾ ਕਰ ਰਹੇ ਆ, ਪਰ ਜਿਹੜੇ ਤਿੰਨ ਸਾਲ ਪਹਿਲਾਂ ਜਦੋਂ ਇਹਨਾਂ ਦੀ ਸਰਕਾਰ, ਪੌਣੇ ਤਿੰਨ ਸਾਲ ਹੋ ਗਏ ਆਈ ਨੂੰ, ਤਾਂ ਉਦੋਂ ਇਹ ਕਿਉਂ ਨਹੀਂ ਕਾਨੂੰਨ ਲਾਗੂ ਕਰਿਆ? ਇੰਨੇ ਲੋਕ ਜਿਹੜੇ ਮਰ ਚੱਲੇ, ਸਾਡੀਆਂ ਮਾਵਾਂ ਦੇ ਪੁੱਤ, ਕਿੰਨੇ ਹੀ ਘਰ ਉੱਜੜ ਗਏ, ਕਿੰਨੀਆਂ ਮਾਵਾਂ ਦੇ ਪੁੱਤ ਮਰ ਗਏ। ਤਾਂ ਜੋ ਚਿੱਟੇ ਪੀ ਪੀ ਕੇ, ਲਾ ਲਾ ਕੇ, ਤਾਂ ਜਿਹੜਾ ਨਸ਼ਾ ਬੇਆਮ ਵਿਕਿਆ, ਘੱਟੋ ਘੱਟ ਬਾਹਲਾ ਨਹੀਂ ਕਹਿੰਦਾ ਮੈਂ, ਇੱਕ ਪਿੰਡ 'ਚ ਹਰ ਰੋਜ਼ ਚਾਰ ਮੌਤਾਂ ਹੁੰਦੀਆਂ ਸੀ ਨਸ਼ੇ ਦੇ ਕਾਰਨ। ਤਾਂ ਉਦੋਂ ਇਹਨਾਂ ਨੇ ਕੋਈ ਮੁੱਦਾ ਨਹੀਂ ਚੱਕਿਆ। ਪਰ ਹੁਣ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਸਾਡਾ ਸਮਾਂ ਲੰਘ ਗਿਆ, ਹੁਣ ਦਿੱਲੀ ਦੇ ਵਿੱਚੋਂ ਅਸੀਂ ਹਾਰ ਚੁੱਕੇ, ਦਿੱਲੀ ਵਾਲਾ ਲਾਲਾ ਜਿਹੜਾ ਕਹਿੰਦਾ ਸੀ ਮੈਂ ਆਮ ਆਦਮੀ ਆ, ਉਹ ਵੀ ਹਾਰ ਚੱਲਿਆ, ਕਿਉਂਕਿ ਦਿੱਲੀ ਵਾਲੇ ਲੋਕਾਂ ਨੇ ਦਿਲ ਚੋਂ ਕੱਢਤਾ, ਝਾੜੂ ਦੀਆਂ ਤੀਲਾ ਤੀਲਾ ਕਰਤੀਆਂ ਖਿਲਾਰ ਕੇ। ਤੇ ਹੁਣ ਇਹਨੇ ਸੋਚਿਆ ਵੀ ਹੁਣ ਕਿਉਂ ਨਾ ਆਪਾਂ ਕੋਈ ਨਵੀਂ ਮੁਹਿੰਮ ਚੱਕੀਏ। ਪੰਜਾਬ ਦੇ ਵਿੱਚ ਸਾਰਿਆਂ ਤੋਂ ਵੱਡਾ ਮੁੱਦਾ ਨਸ਼ੇ ਦਾ, ਤਾਂ ਆਪਾਂ ਨਸ਼ੇ ਦਾ ਮੁੱਦਾ ਰੱਖ ਕੇ ਸਰਕਾਰ ਬਣਾਈ ਗਈ ਸੀ। ਕਿਹਾ ਗਿਆ ਸੀ ਮੈਂ ਚਿੱਟੇ ਦਾ ਸਫਾਇਆ ਕਰ ਦੂੰ ਛੱਬੀ ਜਨਵਰੀ ਤੱਕ, ਜਦੋਂ ਇਹਨਾਂ ਦੀ ਸਰਕਾਰ ਬਣੀ ਬਣੀ ਆ, ਪਰ ਨਹੀਂ ਹੋ ਸਕਿਆ। ਹੁਣ ਇਹਨਾਂ ਨੇ ਫਿਰ ਸੋਚਿਆ ਮਨ 'ਚ ਵੀ ਕੋਈ ਆਪਾਂ ਲੋਕਾਂ ਨੂੰ ਆਪਣੀ ਤਰਫ ਖਿੱਚੀਏ, ਕਿਉਂਕਿ ਦੋ ਹਜ਼ਾਰ ਸਤਾਈ ਦੇ ਵਿੱਚ ਵੋਟਾਂ ਹੁਣ ਫੇਰ ਪੈਣ ਜਾ ਰਹੀਆਂ, ਵੀ ਹੋਵੇ ਨਾ ਤਾਂ ਕਿਤੇ ਆਪਾਂ ਕਿਤੇ ਹਾਰ ਨਾ ਜਾਈਏ, ਲੋਕਾਂ ਦਾ ਧਿਆਨ ਆਪਣੇ ਬੰਨੀ ਖਿੱਚੀਏ। ਪਰ ਮੈਨੂੰ ਨਹੀਂ ਲੱਗਦਾ ਇਹਦੇ ਮਗਰ ਲੋਕ ਲੱਗਣਗੇ। ਇੱਕ ਪਾਸੇ ਜਿਹੜੇ ਕਿਸਾਨਾਂ ਦਾ ਹੁਣ ਇਹਨਾਂ ਦੇ ਖਿਲਾਫ ਜਿਵੇਂ ਹੁਣ ਆਪਾਂ ਕਹੀਏ ਧਰਨੇ ਲੱਗਣੇ ਫਿਰ ਤੋਂ ਸ਼ੁਰੂ ਹੋਣਗੇ। ਇਹਦੇ ਤੇ ਹੁਣ ਇਹ ਐ ਇਹਨੂੰ ਵੀ ਮੈਂ ਜੇ ਅੱਗੇ ਨਹੀਂ ਲੰਘਣ ਦਿੱਤਾ ਕਿਸਾਨਾਂ ਨੂੰ, ਵੀ ਇਹਦੇ ਵਿੱਚ ਇਹ ਰੁਕ ਜਾਣਗੇ ਥਾਂ ਤੇ। ਇਹਨੂੰ ਇਹ ਨਹੀਂ ਪਤਾ ਵੀ ਜ਼ਿਆਦੇ ਕੰਮ ਵਧੂਗਾ, ਕਿਉਂਕਿ ਕਿਸਾਨ ਹੋਰ ਤੁਹਾਡੇ ਖਿਲਾਫ ਹੋਣਗੇ। ਚਲੋ ਜੀ, ਖਾਸ ਕਰਕੇ ਜੋ ਸੀਐਮ ਭਗਵੰਤ ਮਾਨ ਨੇ ਕੱਲ ਤਿੱਖੇ ਸਵਾਲ ਕਿਸਾਨਾਂ ਤੇ ਕੀਤੇ ਆ, ਤਾਂ ਜੋ ਕਿਸਾਨਾਂ ਨੇ ਵੀ ਉਹਨਾਂ ਤੇ ਕੀਤੇ ਵੀ ਜਦੋਂ ਹੁਣ ਪੰਜਾਬ ਦੇ ਵਿੱਚ ਤੁਸੀਂ ਵੜੋਗੇ ਘਰਾਂ ਦੇ ਵਿੱਚ, ਤੁਹਾਨੂੰ ਘਰਾਂ 'ਚ ਵੜਨ ਨਹੀਂ ਦਿੱਤਾ ਜਾਊਗਾ। ਹੁਣ ਤਾਂ ਤੁਸੀਂ ਰੋਕ ਰਹੇ ਹੋ ਸਾਨੂੰ, ਸਮਾਂ ਤੁਹਾਡਾ ਵੀ ਆਉਣਾ ਵੋਟਾਂ ਮੰਗਣ ਦਾ, ਕਿਉਂਕਿ ਤੁਸੀਂ ਨੇ ਇੱਕ ਵਾਰੀ ਜਦੋਂ ਵੋਟਾਂ ਦਾ ਸਮਾਂ ਆਉਂਦਾ ਲੋਕਾਂ ਤੋਂ ਐਂ ਕਰਕੇ ਵੋਟਾਂ ਪਵਾ ਲੈਂਦੇ ਹੋ ਵੀ ਭਾਈ ਤੁਹਾਡੇ ਅਸੀਂ ਕੰਮ ਕਰਾਂਗੇ, ਇਹ ਕਰਾਂਗੇ, ਵੱਡੇ ਵੱਡੇ ਤੁਸੀਂ ਵਾਅਦੇ ਕਰਦੇ ਹੋ ਲੋਕਾਂ ਨਾਲ। ਪਹਿਲੀ ਤਾਂ ਮੈਂ ਤੁਹਾਨੂੰ ਗੱਲ ਦੱਸਣ ਜਾ ਰਿਹਾ, ਜਿਹੜਾ ਮਾਤਾ ਭੈਣਾਂ ਨਾਲ ਵਾਅਦਾ ਕਰਿਆ ਸੀ ਇਹਨਾਂ ਨੇ, ਹਜ਼ਾਰ ਰੁਪਇਆ ਮਹੀਨੇ ਦੀ ਮਹੀਨੇ ਪੈਨਸ਼ਨ ਦੇਊ, ਨਾ ਤਾਂ ਉਹ ਨਜ਼ਰ ਆਈ ਇਹਦੀ ਹਜੇ ਤੱਕ ਪੰਜਾਬ ਦੇ ਵਿੱਚ। ਸੌਰੀ, ਪੈਨਸ਼ਨ ਨਹੀਂ, ਮਹੀਨੇ ਦੀ ਮਹੀਨੇ ਹਜ਼ਾਰ ਰੁਪਇਆ ਖਾਤੇ 'ਚ ਪਾਊਂਗਾ ਇਹ ਕਿਹਾ ਗਿਆ ਸੀ। ਤਾਂ ਫਿਰ ਬਜ਼ੁਰਗਾਂ ਨੂੰ ਪੱਚੀ ਸੌ ਪੈਨਸ਼ਨ ਦੇਊਂਗਾ, ਨਾ ਇਹਦਾ ਉਹ ਨਜ਼ਰ ਆਇਆ ਹਾਲੇ ਤੱਕ ਵੀ ਪੰਜਾਬ 'ਚ। ਫਿਰ ਇਹ ਕਹਿੰਦਾ ਨੌਕਰੀਆਂ ਦੇਊਂਗਾ ਜੀ, ਉਹ ਕਰੂੰਗਾ, ਬੜੇ ਬੜੇ ਗੱਪ ਮਾਰ ਕੇ ਲੋਕਾਂ ਨੂੰ ਝਲਸੇ 'ਚ, ਲੋਕਾਂ ਦਾ ਦਿਮਾਗ ਫੇਰ ਕੇ ਇੱਕ ਵਾਰ ਲੈ ਆਉਂਦੇ ਝਲਸੇ 'ਚ, ਫੇਰ ਇਹਨਾਂ ਦਾ ਉਹੀ ਹਾਲ। ਚਲੋ ਜੀ, ਖਾਸ ਕਰਕੇ ਜੋ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਪੰਜਾਬ ਦੇ ਪ੍ਰਤੀ ਜੋ ਗੱਲਬਾਤ ਹੁੰਦੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ ਨੂੰ ਨਵੇਂ ਟੌਪਿਕ ਤੇ, ਧੰਨਵਾਦ।